ਦੁਨੀਆ ਦੇ ਕਦੇ ਸਭ ਤੋਂ ਵੱਡੇ ਰੇਗਿਸਤਾਨ ਸਹਾਰਾ ਮਾਰੂਥਲ ਤੇ ਕਦੇ ਹਰਿਆਲੀ ਹੋਇਆ ਕਰਦੀ ਸੀ, ਪਰ ਹੁਣ ਉੱਥੇ ਰੇਤਾ ਹੀ ਰੇਤਾ ਹੈ। ਕਦੇ ਦੁਨੀਆ ਦੀ ਚੌਥੇ ਨੰਬਰ ਦੀ ਸਭ ਤੋਂ ਵੱਡੀ ਝੀਲ ਅਰਾਲ ਸਾਗਰ ਤੇ ਸਮੁੰਦਰੀ ਜਹਾਜ਼ਾਂ ਦਾ ਆਉਣਾ ਜਾਣਾ ਹੁੰਦਾ ਸੀ, ਪਰ ਹੁਣ ਉਹ ਰੇਗਿਸਤਾਨ ਵਿੱਚ ਤਬਦੀਲ ਹੋ ਚੁੱਕਿਆ ਹੈ। ਕਦੇ ਰਾਵੀ ਨਦੀ ਲਾਹੌਰ ਦੇ ਕਿਲ੍ਹੇ ਦੇ ਬਿਲਕੁਲ ਨਾਲ ਵਗਦੀ ਸੀ, ਪਰ ਹੁਣ ਉਥੋਂ ਦੋ ਕਿਲੋਮੀਟਰ ਦੂਰ ਵਗਦੀ ਹੈ। ਉਸ ਸੱਚੇ ਪਾਤਸ਼ਾਹ ਦੀ ਕੁਦਰਤ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਦਿਲਚਸਪ ਅਤੇ ਅਨੋਖੀ ਖੋਜ ਦੇ ਸੰਬੰਧ ਦੇ ਵਿੱਚ ਲੈ ਕੇ ਆਏ ਹਾਂ। ਪਹਿਲਾਂ ਤਾਂ ਇਹ ਹਰਿਆ ਭਰਿਆ ਵਾਤਾਵਰਨ ਦੇਖੋ, ਜਿਸ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਹੈ। ਪੰਛੀਆਂ ਦੀ ਚੀਂ ਚੀਂ ਅਤੇ ਦਰਖਤਾਂ ਦੀ ਛਾਂ ਛਾਂ ਮਨ ਨੂੰ ਸਕੂਨ ਦੇਣ ਵਾਲੀ ਹੈ। ਇਸ ਹਰਿਆਵਲ ਦੇ ਵਿੱਚ ਬਾਬੇ ਜਿਉੜਿਆਂ ਦਾ ਅਸਥਾਨ ਹੈ। ਇਹ ਅਸਥਾਨ ਬਹੁਤ ਹੀ ਪੁਰਾਣਾ ਹੈ। ਪਿੰਡ ਗੰਡਾ ਸਿੰਘ ਵਾਲਾ ਅਤੇ ਪੰਜ ਗਰਾਈਆਂ ਦੇ ਲੋਕ ਇਸ ਅਸਥਾਨ ਦੇ ਪ੍ਰਤੀ ਬਹੁਤ ਸ਼ਰਧਾ ਰੱਖਦੇ ਹਨ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਜੀ ਨੇ ਦੱਸਿਆ ਹੈ ਕਿ ਇੱਥੇ ਕਿਸੇ ਵੇਲੇ ਦਰਿਆ ਦਾ ਵਹਿਣ ਸੀ। ਬਾਬੇ ਜਿਉੜੇ ਆਪਣੀ ਬੇੜੀ ਨਾਲ ਲੋਕਾਂ ਨੂੰ ਦਰਿਆ ਪਾਰ ਕਰਾਇਆ ਕਰਦੇ ਸਨ, ਪਰ ਹੁਣ ਇਹ ਦਰਿਆ ਇੱਥੇ ਨਹੀਂ ਵਗਦਾ। ਇੱਥੇ ਇੱਕ ਗੰਦਾ ਨਾਲਾ ਵਗਦਾ ਹੈ, ਜਿਸ ਨੂੰ ਕਿ ਲਸਾੜਾ ਡਰੇਨ ਕਿਹਾ ਜਾਂਦਾ ਹੈ। ਇਹ ਲਸਾੜਾ ਡਰੇਨ ਬਹੁਤ ਹੀ ਵੱਡਾ ਹੈ। ਇਹ ਪਿੰਡ ਲਸਾੜਾ ਤੋਂ ਸ਼ੁਰੂ ਹੋ ਕੇ ਬਠਿੰਡੇ ਦੇ ਇਲਾਕੇ ਵਿੱਚ ਜਾਂਦਾ ਹੈ। ਕੀ ਸੱਚਮੁੱਚ ਹੀ ਇੱਥੇ ਕੋਈ ਨਦੀ ਵਗਦੀ ਸੀ ਜਾਂ ਫਿਰ ਇਹ ਕੋਈ ਕਾਲਪਨਿਕ ਗੱਲ ਹੈ? ਜੇਕਰ ਉਹ ਨਦੀ ਵਗਦੀ ਸੀ ਤਾਂ ਹੁਣ ਕਿੱਥੇ ਗਈ? ਸੋ ਆਓ ਜਾਣੀਏ ਕੀ ਉਹ ਨਦੀ ਅਲੋਪ ਹੋ ਚੁੱਕੀ ਇੱਕ ਪੁਰਾਣੀ, ਜਿਸਦਾ ਗ੍ਰੰਥਾਂ ਦੇ ਵਿੱਚ ਜ਼ਿਕਰ ਹੈ, ਸਰਸਵਤੀ ਨਦੀ ਤਾਂ ਨਹੀਂ ਸੀ? ਆਓ ਦੇਖਦੇ ਹਾਂ ਜੀ। ਮੇਰਾ ਪਿੰਡ ਕਿਤਾਬ ਗਿਆਨੀ ਗੁਰਦਿੱਤ ਸਿੰਘ ਜੀ ਦੀ ਲਿਖੀ ਹੋਈ ਹੈ। ਗਿਆਨੀ ਗੁਰਦਿੱਤ ਸਿੰਘ ਸਾਡੇ ਇਲਾਕੇ ਵਿੱਚ ਪੈਂਦੇ ਪਿੰਡ ਮਿੱਠੇਵਾਲ ਦੇ ਸਨ, ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ। ਇਸ ਕਿਤਾਬ ਦੇ ਵਿੱਚ ਮੇਰੇ ਪਿੰਡ ਗੰਡਾ ਸਿੰਘ ਵਾਲਾ ਦਾ ਵੀ ਜ਼ਿਕਰ ਹੈ। ਨੌਵੀਂ ਅਤੇ ਦਸਵੀਂ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਨੇ, ਉਹਨਾਂ ਨੇ ਮੇਰੇ ਵੱਡੇ ਵਡੇਰੇ ਲੇਖ ਜ਼ਰੂਰ ਪੜ੍ਹਿਆ ਹੋਵੇਗਾ, ਜਿਹਦੇ ਵਿੱਚ ਪੁਰਾਣੇ ਪੰਜਾਬ ਦੇ ਲੋਕਾਂ ਦਾ ਜ਼ੋਰ ਅਤੇ ਉਹਨਾਂ ਦੀ ਖੁਰਾਕ ਬਾਰੇ ਦੱਸਿਆ ਗਿਆ ਹੈ। ਸੋ ਜਿਹੜੇ ਵੀ ਸਾਹਿਤ ਵਿੱਚ ਰੁਚੀ ਰੱਖਦੇ ਨੇ, ਉਹਨਾਂ ਨੇ ਇਹ ਕਿਤਾਬ ਵੀ ਜ਼ਰੂਰ ਪੜ੍ਹੀ ਹੋਵੇਗੀ, ਭਾਵੇਂ ਉਹ ਸੀਬੀਐਸਈ ਸਕੂਲ 'ਚ ਪੜ੍ਹੇ ਹੋਣ ਤੇ ਭਾਵੇਂ ਸਰਕਾਰੀ ਸਕੂਲਾਂ ਦੇ ਵਿੱਚ। ਸੋ ਇਸ ਕਿਤਾਬ ਦੇ ਵਿੱਚ ਪਿੰਡ ਟਿੱਬਾ ਅਤੇ ਗੰਡਾ ਸਿੰਘ ਵਾਲਾ ਦਾ ਜ਼ਿਕਰ ਹੈ। ਸੋ ਕੀ ਲਿਖਿਆ ਹੋਇਆ ਹੈ ਉਸ ਨਦੀ ਦੇ ਬਾਰੇ? ਉਸ ਨਦੀ ਦਾ ਨਾਮ ਸੀ ਭੱਡਲੀ ਨਦੀ।
ਇਹ ਗਿਆਨੀ ਗੁਰਦਿੱਤ ਸਿੰਘ ਜੀ ਲਿਖਦੇ ਹਨ ਕਿ ਪਿੰਡ ਟਿੱਬਾ ਅਤੇ ਗੰਡਾ ਸਿੰਘ ਵਾਲੇ ਦੇ ਵਿਚਕਾਰ ਇੱਕ ਸੁੱਕੀ ਹੋਈ ਨਦੀ ਭੱਡਲੀ ਦਾ ਵਹਿਣ ਹੈ। ਇਹ ਭੱਡਲੀ ਨਦੀ ਪੁਰਾਣੇ ਜ਼ਮਾਨੇ ਵਿੱਚ ਬਠਿੰਡੇ ਕੋਲ ਦੀ ਲੰਘਦੀ ਹੋਈ ਸਤਲੁਜ ਦਰਿਆ ਵਿੱਚ ਮਿਲਿਆ ਕਰਦੀ ਸੀ। ਸੋ ਸੱਚਮੁੱਚ ਹੀ ਇੱਥੇ ਇੱਕ ਭੱਡਲੀ ਨਦੀ ਵਗਿਆ ਕਰਦੀ ਸੀ। ਸਥਾਨਕ ਭਾਸ਼ਾ ਦੇ ਵਿੱਚ ਉਹਨੂੰ ਭੱਡਲੀ ਨਦੀ ਕਿਹਾ ਜਾਂਦਾ ਸੀ, ਪਰ ਦੇਸ਼ ਲੈਵਲ ਤੇ ਹੋ ਸਕਦਾ ਹੈ ਉਹਦਾ ਨਾਮ ਸਰਸਵਤੀ ਨਦੀ ਹੋਵੇ। ਹੋ ਸਕਦਾ ਹੈ ਇਹ ਸਰਸਵਤੀ ਨਦੀ ਹੀ ਵਗਦੀ ਹੋਵੇ, ਜਿਸ ਨੂੰ ਸਥਾਨਕ ਲੋਕ ਭੱਡਲੀ ਨਦੀ ਦਾ ਨਾਮ ਦਿੰਦੇ ਹੋਣ। ਧੰਨਵਾਦ ਜੀ।